ਨਕੋਦਰ ਦੇ ਸ਼ੰਕਰ ਰੋਡ ਤੇ ਪਹੁੰਚੇ ਹਾਂ, ਜਿੱਥੇ ਅੱਜ ਗੌਰੀਲਾ ਗੇਨਸ ਫਿਟਨੱਸ ਸਟੂਡੀਓ ਵੱਲੋਂ ਇੱਕ ਚੈਂਪੀਅਨਸ਼ਿਪ ਕਰਾਈ ਜਾ ਰਹੀ ਆ। ਮੇਰੇ ਖਿਆਲ ਨਕੋਦਰ ਦੀ ਪਹਿਲੀ ਚੈਂਪੀਅਨਸ਼ਿਪ ਹੋਵੇਗੀ। ਇੱਥੇ ਗੱਲਬਾਤ ਕਰਾਂਗੇ ਇੱਥੇ ਦੇ ਓਨਰ ਨਾਲ ਔਰ ਬਹੁਤ ਸਾਰਾ ਸਾਥ ਜਿਹੜਾ ਬ੍ਰਾਈਟਵੇ ਅਕੈਡਮੀ ਵੱਲੋਂ ਇੱਥੇ ਦਿੱਤਾ ਜਾ ਰਿਹਾ ਵਾ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਓਨਰ ਦੇ ਨਾਲ ਸਭ ਤੋਂ ਪਹਿਲੇ ਗੱਲ ਕਰਾਂਗੇ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ Ekta Lehar news.
Thank you sir.
ਸਭ ਤੋਂ ਪਹਿਲੇ ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਅਕਸ਼ੇ ਕੁਮਾਰ।
ਜੀ।
ਹਾਂਜੀ।
ਸਰ, ਕੀ ਚੈਂਪੀਅਨਸ਼ਿਪ ਕਰਾ ਰਹੇ ਹੋ?
ਅਸੀਂ ਵੇਟ ਲਿਫਟਿੰਗ ਦਾ ਕੰਪੀਟੀਸ਼ਨ ਕਰਾ ਰਹੇ ਹਾਂ ਮੈਨ and woman the, just to motivate youth, right, ਕਿ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਬਹੁਤ ਨਸ਼ਿਆਂ ਵੱਲ ਜਾ ਰਿਹਾ। ਅਸੀਂ ਫਿਟਨੈਸ ਨੂੰ ਪ੍ਰਮੋਟ ਕਰ ਰਹੇ ਹਾਂ ਅਤੇ ਜਿਹੜੇ ਓਬੈਸਿਟੀ ਦੀ ਇੱਕ ਬਹੁਤ ਜ਼ਿਆਦਾ ਪ੍ਰੋਬਲਮ ਆ, ਫਾਸਟ ਫੂਡ ਖਾਂਦੇ, ਰਾਈਟ, ਆਪਾਂ ਉਹ ਚੀਜ਼ ਨੂੰ ਓਵਰਕਮ ਕਰਨ ਲਈ ਐਕਸਰਸਾਈਜ਼ਸ ਕਰਵਾਉਂਦੇ, ਪ੍ਰੋਫੈਸ਼ਨਲ ਟ੍ਰੇਨਰ, ਸਰਟੀਫਾਈਡ ਸਾਰੇ ਟ੍ਰੇਨਰ ਰੱਖੇ ਹੋਏ ਆ ਅਤੇ ਸਾਨੂੰ ਇੱਧਰੋਂ ਬ੍ਰਾਈਟਵੇ ਵੱਲੋਂ ਬਹੁਤ ਸਾਥ ਮਿਲ ਰਿਹਾ। ਸਾਡਾ ਮੋਟਿਵ ਆ ਕਿ ਅਸੀਂ ਮਤਲਬ ਯੂਥ ਨੂੰ ਰਾਈਟ ਵੇ 'ਤੇ ਲੈ ਕੇ ਜਾਈਏ, ਫਿਟਨੈਸ ਨੂੰ ਪ੍ਰਮੋਟ ਕਰੀਏ, ਸਾਰੇ ਫਿਟ ਐਂਡ ਹੈਲਦੀ ਰਹਿਣ, ਇਸ ਲਈ ਇਹ ਚੈਂਪੀਅਨਸ਼ਿਪ ਕਰਵਾ ਰਹੇ ਹਾਂ।
ਸਰ, ਕਿੱਥੇ, ਕਿਹੜੀ ਰੋਡ ਤੇ, ਕਿਹੜੀ ਜਗ੍ਹਾ, ਆਪਣਾ ਲੋਕੇਸ਼ਨ ਵੀ?
ਆਪਣਾ location opposite to Arya school, Shankar road, Nakodar.
ਜੀ।
ਹਾਂਜੀ, LC tower.
ਕੀ ਨਾਮ ਪੈਂਦਾ ਜੀ ਇਹਦਾ?
ਗੋਰੀਲਾ ਗੇਨਸ ਫਿਟਨੱਸ ਸਟੂਡੀਓ, ਹਾਂਜੀ।
ਕੋਈ ਫੋਨ ਨੰਬਰ ਹੈ ਜੀ ਆਪਣਾ?
ਹਾਂਜੀ, 9915583101।
ਸਰ, ਅੱਜ ਕੱਲ੍ਹ ਜਿੱਦਾਂ ਪੀਜ਼ੇ ਜਾਂ ਮੋਮੋ ਇਦਾਂ ਦੀਆਂ ਆਈਟਮਾਂ ਜ਼ਿਆਦਾ ਨੌਜਵਾਨ ਖਾ ਰਹੇ ਆ ਜਾਂ ਨਸ਼ੇ ਵੱਲ ਵੱਧ ਰਹੇ ਆ, ਉਸ ਨੂੰ ਕਿੱਦਾਂ ਛੁਟਕਾਰਾ ਦਿੱਤਾ ਜਾਵੇ?
ਹਾਂਜੀ ਹਾਂਜੀ ਉਸ ਨੂੰ ਇਹ ਆ ਕਿ ਅਸੀਂ ਇੱਥੇ ਕੰਪੀਟੀਸ਼ਨ ਹੀ ਇਸ ਲਈ ਕਰਵਾ ਰਹੇ ਹਾਂ ਵੀ ਜਿਹੜੇ ਸਾਰਿਆਂ ਨੂੰ ਓਪਨ ਇਨਵੀਟੇਸ਼ਨ ਆ ਵੀ ਦੇਖੋ ਵੀ ਆਪਣੇ ਜਿਹੜੇ ਨਸ਼ਾ ਕਰਦੇ ਤਾਂ ਜਿਹੜੇ ਦੂਸਰੇ ਹੈਲਦੀ ਆ, ਫਿੱਟ ਆ, ਆਪਣੀ ਐਕਸਰਸਾਈਜ਼ ਡੇਲੀ ਕਰਦੇ, ਵੀ ਕੀ ਡਿਫਰੈਂਸ ਆ। ਆਪਾਂ ਇੱਕ ਰਾਈਟ ਮੋਟਿਵ 'ਤੇ ਪਾ ਰਹੇ ਹਾਂ ਕਿ ਆਉਣ ਵਾਲੇ ਟਾਈਮ 'ਚ ਆਪਾਂ ਆਪਣੇ ਬੱਚਿਆਂ ਨੂੰ ਵੀ ਇਸ ਰਾਹ 'ਤੇ ਲੈ ਕੇ ਆਉਣਾ ਵੀ ਨਸ਼ਿਆਂ ਤੋਂ ਦੂਰ ਰਹੋ ਅਤੇ ਸਾਫ਼ ਅਤੇ ਸੁਥਰਾ ਖਾਓ ਤਾਂ ਆਪਣਾ ਹੈਲਦੀ ਰਹੋ।
ਕਿੰਨੀ ਦੇਰ ਹੋ ਗਈ ਤੁਹਾਨੂੰ ਜੀ ਇਹ ਫਿਟਨੈਸ?
ਸਾਨੂੰ ਅਜੇ 2 ਮਹੀਨੇ ਹੋਏ ਆ ਤੇ ਬਹੁਤ ਅੱਛਾ ਰਿਸਪੌਂਸ ਆ ਰਿਹਾ ਲੇਡੀਜ਼ ਦਾ ਵੀ। ਬਹੁਤ ਅੱਛੇ ਕਾਫੀ ਗਰੁੱਪ ਆਉਂਦੇ ਆ। ਆਪਾਂ ਯੋਗਾ ਕਲਾਸਿਸ, ਜ਼ੁੰਬਾ ਕਲਾਸਿਸ ਸਾਰਾ ਇੱਥੇ ਟ੍ਰੇਨ ਕਰਦੇ ਆ। ਬਹੁਤ ਅੱਛਾ ਮਤਲਬ ਕਰਵਾ ਰਹੇ, ਟ੍ਰੇਨਰ ਵੀ ਐਪਰੀਸ਼ੀਏਟ ਕਰਦੇ ਲੋਕੀ ਵੀ, ਆਪਣੇ ਕਲਾਇੰਟਸ ਆ ਜਿਹੜੇ, ਕਿ ਬਹੁਤ ਵਧੀਆ ਇਨਵਾਇਰਨਮੈਂਟ ਆ। ਬਾਕੀ ਹੋਰ ਡੇ ਬਾਈ ਡੇ ਆਪਾਂ ਇਨਕਰੀਜ਼ ਕਰ ਰਹੇ ਫੈਸਿਲਿਟੀਜ਼ ਨੂੰ, ਲਾਈਕ ਕਿ ਆਪਣੇ ਕੋਲ ਕੈਫੇ ਵੀ ਆ ਵਿੱਚ, ਸਟੀਮ ਬਾਥ ਆ, ਪੂਲ ਟੇਬਲ ਆ, ਬਹੁਤ ਸਾਰੀ ਫੈਸਿਲਿਟੀਜ਼ ਆ। It's not just a normal gym, but we have opened as a studio. We have every facility that people want. It's kind of club and entertainment both. People can stay fit and they can also enjoy at the same time.
Ki sir, class time ਕੀ ਹੈ ਇਹਦਾ ਜੀ ਇੱਥੇ?
ਟਾਈਮਿੰਗਸ?
Timing.
ਆਪਣਾ ਸਵੇਰੇ 5 ਵਜੇ ਤੋਂ ਲੈ ਕੇ ਰਾਤੀ 10 ਵਜੇ ਤੱਕ ਓਪਨ ਰਹਿੰਦਾ। ਪੂਰਾ ਦਿਨ ਜਿਮ ਓਪਨ ਰਹਿੰਦਾ। ਥਰੂ ਆਊਟ ਦਾ ਡੇ ਲੋਕੀ ਆਉਂਦੇ ਜਾਂਦੇ, ਮਤਲਬ ਕਿ ਆਪਣੇ ਟਾਈਮ ਦੇ ਅਕੋਰਡਿੰਗਲੀ ਮੈਨੇਜ ਕਰ ਰਹੇ ਆ।
ਬੁਆਏਜ਼ ਐਂਡ ਗਰਲ ਦੋਨਾਂ ਦੇ?
ਹਾਂਜੀ, ਦੋਨੋਂ ਇਕੱਠੇ।
ਕੀ ਮੈਸੇਜ ਦੇਣਾ ਚਾਹੋਗੇ ਸਾਡੇ ਚੈਨਲ?
ਬਸ ਇਹੀ ਮੈਸੇਜ ਦਿੰਦੇ ਕਿ ਇੱਕ ਵਾਰੀ ਤੁਸੀਂ ਵਿਜ਼ਿਟ ਕਰੋ ਸਾਡੇ ਕੋਲ, ਆ ਕੇ ਦੇਖੋ, ਗੱਲਬਾਤ ਕਰੋ। ਅਸੀਂ ਤੁਹਾਨੂੰ ਪੂਰੇ ਰਾਈਟ ਪਾਥ ਤੇ ਤੁਹਾਡੇ ਨਾਲ ਹੈਲਪ ਕਰ ਰਹੇ ਹਾਂ ਕਿ ਆਪਾਂ ਰਾਈਟ ਪਾਥ ਤੇ ਚੱਲੀਏ, ਫਿਟਨੈਸ ਫਿਟ ਰਹੀਏ। ਅੱਗੇ ਇਹੀ ਆ, ਫਿਟਨੈਸ ਆ ਤਾਂ ਸਾਰਾ ਕੁਝ, health is wealth, right?
ਕੋਈ ਡੈਮੋ ਕਲਾਸ ਵੀ ਦੇ ਰਹੇ ਆ?
ਹਾਂਜੀ, ਡੈਮੋ ਕਲਾਸਿਸ ਫ੍ਰੀ ਆ, ਕੋਈ ਵੀ ਆ ਕੇ ਵਿਜ਼ਿਟ ਕਰ ਸਕਦਾ ਵਾ। ਹਾਂਜੀ।
ਕੀ ਨਾਮ ਦੱਸਿਓ ਜੀ?
ਗੌਰੀਲਾ ਗੈਨਸ ਫਿਟਨੱਸ ਸਟੂਡੀਓ।
ਤੁਹਾਡਾ ਨਾਮ ਜੀ?
ਮੇਰਾ ਨਾਮ ਅਕਸ਼ੇ।
Thank you sir. ਜੀ ਆਇਆਂ ਨੂੰ, welcome ਤੁਹਾਡਾ।
Thank you Dhingra ਸਾਹਿਬ, ਪਹਿਲਾਂ ਤਾਂ ਤੁਹਾਡਾ ਆਉਣ ਲਈ।
ਜੀ।
ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਅਕਸ਼ੇ ਭਾਜੀ ਨੂੰ ਬਹੁਤ ਬਹੁਤ ਮੁਬਾਰਕਾਂ ਨਵੇਂ ਜਿਮ ਲਈ ਤੇ ਜੋ ਅੱਜ ਕੰਪੀਟੀਸ਼ਨ ਕਰਾ ਰਹੇ ਆ। ਤੇ ਇਹ ਆਉਣ ਵਾਲੇ ਟਾਈਮ 'ਚ ਕੰਪੀਟੀਸ਼ਨਸ ਇੱਥੇ ਹੁੰਦੇ ਹੀ ਰਹਿਣਗੇ ਤੇ ਲੋਕਾਂ ਨੂੰ ਵੱਧ ਤੋਂ ਵੱਧ ਇਹਦੇ ਵਿੱਚ ਹਿੱਸਾ ਲੈਣਾ ਚਾਹੀਦਾ ਤੇ ਆਪਣੀ ਫਿਟਨੈਸ ਵੱਲ ਧਿਆਨ ਦੇਣਾ ਚਾਹੀਦਾ।
ਜੀ ਸਰ, ਇਹਨਾਂ ਨੇ ਕਿਹਾ ਤੁਸੀਂ ਬਹੁਤ ਸਾਰਾ ਸਹਿਯੋਗ ਇਹਨਾਂ ਦਾ ਕਰ
ਨਹੀਂ ਨਹੀਂ, ਇਹ ਤਾਂ ਬਸ ਐਵੇਂ ਹੀ ਕਰੀ ਜਾਂਦੇ ਆ, ਸਹਿਯੋਗ ਸਾਰਾ ਇਹਨਾਂ ਦਾ ਹੀ ਆ ਨਾਲ ਤੇ ਬਾਕੀ ਭਰਾ ਦੇ ਨਾਲ ਭਰਾ ਆ।
ਤੁਹਾਡਾ ਨਕੋਦਰ ਦੇ ਵਿੱਚ ਨਾਮ ਆ, ਉਮੀਦ ਆ ਇਹਨਾਂ ਦਾ ਨਾਮ ਹੀ
ਨਹੀਂ ਨਹੀਂ, ਇਹਨਾਂ ਦਾ ਵੀ ਨਾਮ ਇਦਾਂ ਹੀ ਆ ਤੇ ਇਦਾਂ ਹੀ ਅੱਗੇ ਚੱਲਣਗੇ।
ਕੀ ਮੈਸੇਜ ਦੇਣਾ ਚਾਹੋਗੇ ਸਰ?
ਮੈਸੇਜ ਬਸ ਬਈ ਆਪਾਂ ਨੂੰ ਫਾਸਟ ਫੂਡ ਛੱਡਣਾ ਚਾਹੀਦਾ ਤੇ ਜਿਮ ਵੱਲ ਧਿਆਨ ਦੇਣਾ ਚਾਹੀਦਾ।
ਜਿਮ ਵੱਲ ਜ਼ਿਆਦਾ।
ਫਿਟਨੈਸ ਹੀ ਸਭ ਕੁਝ ਆ, ਹੈਲਥ is wealth.
ਮੇਰਾ ਨਾਮ ਵੈਂਡੀ ਜੱਖੂ, ਮੈਂ ਬ੍ਰਾਈਟਵੇ ਇਮੀਗ੍ਰੇਸ਼ਨ ਤੋਂ, ਐਜ਼ you all ਨੋ। ਤੇ ਮੇਰਾ ਮੈਸੇਜ ਇਹੀ ਆ ਕਿ ਆਪਣੇ ਨਕੋਦਰ ਦੇ ਵਿੱਚ ਲੇਡੀਜ਼ ਦੇ ਮਨ ਦੇ ਵਿੱਚ ਇੱਕ ਬਹੁਤ ਲਾਈਕ ਨੈਰੋ ਮਾਈਂਡਡ ਮੈਂਟੈਲਿਟੀ ਹੈ that we can't go to gym, we can't attend gym, ਬਹੁਤ ਸੋਸ਼ਲਾਈਜ਼ ਨਹੀਂ ਆ। ਬਟ ਮੈਨੂੰ ਲੱਗਦਾ ਸਾਨੂੰ ਨੇ ਬੈਰੀਅਰਸ ਬ੍ਰੇਕ ਕਰਨੇ ਚਾਹੀਦੇ ਆ, ਜੋ ਅੱਜ ਦੇ ਕੰਪੀਟੀਸ਼ਨ ਦੇ accordingly we are not like back to the men, we are parallel to the men. ਇਸ ਕਰਕੇ ਥੋੜਾ ਕੁੜੀਆਂ ਨੂੰ ਆਪਣਾ ਸਹਿਯੋਗ ਦੇਣਾ ਚਾਹੀਦਾ, ਥੋੜਾ ਬਾਹਰ ਆਉਣਾ ਚਾਹੀਦਾ ਆਪਣੇ ਆਪਣੇ ਹੈਲਥ ਨੂੰ ਲੈ ਕੇ। ਸਪੈਸ਼ਲੀ ਮੈਰਿਡ ਲੇਡੀਜ਼ ਦੀ ਮੈਂ ਗੱਲ ਕਰਦੀ ਹਾਂ। ਮੇਰੇ ਨਾਲ ਬਹੁਤ ਕੰਪੈਨੀਅਨਸ ਆ ਜਿਹੜੇ ਸੋਚਦੇ ਆ ਕਿ ਦੈਟ ਤੁਸੀਂ ਤਾਂ ਫ੍ਰੀ ਹੋ, ਤੁਸੀਂ ਬ੍ਰੌਡ ਮਾਈਂਡ ਹੋ, ਤੁਸੀਂ ਇੱਦਾਂ ਕਰਦੇ ਹੋ, ਤੁਹਾਡੀ ਫੈਮਿਲੀ ਸਪੋਰਟ ਕਰਦੀ ਆ। ਬਟ ਇਹ ਚੀਜ਼ ਸਾਡੇ ਮਾਈਂਡ ਦੇ ਵਿੱਚ ਹੁੰਦੀ ਆ। ਅਗਰ ਤੁਸੀਂ ਆਪਣੇ ਮਾਈਂਡ ਚੇਂਜ ਕਰੋਗੇ, ਤੁਸੀਂ ਫੈਮਿਲੀ ਨੂੰ ਚੇਂਜ ਕਰੋਗੇ, ਤਾਂ ਸਭ ਕੁਝ ਪੋਸੀਬਲ ਆ।
ਬਾਕੀ ਹੈਲਥ ਦੇ ਨਾਲ ਹੀ ਤੁਸੀਂ ਆਪਣੇ ਬੱਚਿਆਂ ਨੂੰ ਅੱਗੇ ਲੈ ਕੇ ਜਾ ਸਕਦੇ ਹੋ। ਬੱਚਿਆਂ ਦੇ ਨਾਲ ਰਹਿਣ ਦੇ ਲਈ health is like mandatory part ਅੱਜ ਦੇ ਟਾਈਮ ਦੇ ਵਿੱਚ। ਤੇ ਮੈਂ ਸਾਰੀ ਲੇਡੀਜ਼ ਨੂੰ ਇਹੀ ਮੈਸੇਜ ਦਿੰਦੀ ਹਾਂ, ਅੱਗੇ ਵਧੋ, ਆਪਣੀ ਹੈਲਥ ਵੱਲ ਕੰਸੰਟਰੇਟ ਕਰੋ, ਆਪਣੇ ਕਰੀਅਰ ਤੇ ਫੋਕਸ ਕਰੋ ਤੇ ਇਹ ਸਾਰਾ ਕੁਝ ਆਪਣੇ ਮਾਈਂਡ ਤੋਂ ਬਲੈਕ ਆਊਟ ਕਰ ਦਿਓ ਕਿ ਤੁਸੀਂ ਇੱਕ ਛੋਟੇ ਸ਼ਹਿਰ 'ਚ ਰਹਿੰਦੇ ਹੋ, ਟਾਊਨ 'ਚ ਰਹਿੰਦੇ ਹੋ, ਸਾਰਾ ਕੁਝ ਇਕੁਅਲੀ ਹੁੰਦਾ ਹੈ, ਰਾਈਟ?
ਗਰਲ ਜਿਹੜੇ ਆ, ਉਹਨਾਂ ਦਾ ਅੱਜ ਕੱਲ੍ਹ ਮੋਟਾਪਾ ਜੇ ਆਪਾਂ ਦੇਖਦੇ ਆ, ਫਾਸਟ ਫੂਡ ਖਾਂਦੇ ਆ, ਮੋਟਾਪਾ।
ਬਹੁਤ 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 ਸਰ, ਮੈਂ ਖੁਦ I was in that period few months back. ਮੈਂ ਵੀ ਇਸ ਪੀਰੀਅਡ ਦੇ ਵਿੱਚ ਸੀ after like delivering my babies. ਮੇਰਾ ਵੀ weight ਬਹੁਤ ਜ਼ਿਆਦਾ ਗੇਨ ਹੋ ਗਿਆ ਸੀ। I was not in that self esteem, ਮਤਲਬ ਬਹੁਤ ਜ਼ਿਆਦਾ ਨੀਚੇ ਚਲੀ ਗਈ ਸੀ ਮੈਂ। ਬਟ I think ਅਗਰ ਤੁਸੀਂ ਆਪਣੇ ਫਿਜ਼ੀਕਲੀ ਫਿਟ ਹੋ ਤਾਂ ਤੁਸੀਂ ਲਾਈਫ 'ਚ ਕਿਤੇ ਵੀ ਪਹੁੰਚ ਸਕਦੇ ਹੋ, ਕੋਈ ਬੈਰੀਅਰ ਨਹੀਂ ਆ। ਇਸ ਲਈ ਕੁੜੀਆਂ ਨੂੰ, ਵੂਮਨਸ ਨੂੰ, ਈਵਨ ਕਿ ਓਲਡ ਏਜ ਲੇਡੀਜ਼ ਨੂੰ ਇਹ ਚੀਜ਼ ਨੂੰ ਸਮਝਣਾ ਚਾਹੀਦਾ ਹੈ ਕਿ ਅੱਜ ਦੇ ਟਾਈਮ ਦੇ if you want to look better, if you want to stand somewhere, you have to physically fit.
ਤੁਹਾਡੇ ਕਹਿਣ ਦਾ ਮਤਲਬ ਹਰ ਇੱਕ ਨੂੰ ਇੰਟਰਸਟ ਲੈਣਾ ਚਾਹੀਦਾ ਇੱਥੇ ਆ।
ਬਿਲਕੁਲ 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 ਸਰ। ਮੈਂ ਨਕੋਦਰ ਦੇ ਵਿੱਚ, I am from Ludhiana, ਮਤਲਬ ਬੈਕਗ੍ਰਾਉਂਡ ਮੇਰਾ ਲੁਧਿਆਣੇ ਤੋਂ ਆ, ਬਟ ਇੱਥੇ ਦੀ ਲੇਡੀਜ਼ ਦੇ ਵਿੱਚ ਲਾਈਕ ਮੈਂਟੈਲਿਟੀ ਇਹ ਕਿ ਦੈਟ ਇੱਥੇ ਲੋਕੀ ਇੱਦਾਂ ਕਰਦੇ ਆ, ਦੇ ਸਟੇਅਰ you. ਕੁਛ ਨਾ ਸੋਚੋ, ਤੁਸੀਂ ਆਪਣੇ ਬਾਰੇ ਸੋਚੋ, ਸੈਲਫ ਲਵ ਕਰੋ, ਆਪਣੇ ਬਾਰੇ ਸੋਚੋ ਤੇ ਐਵਰੀਥਿੰਗ is fine. ਮਤਲਬ ਇਹ ਚੀਜ਼ਾਂ ਆਪਣੇ ਮਾਈਂਡ ਚੋਂ ਕੱਢ ਦਿਓ please ladies, it's like request.
Message ਕੀ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਕਿ ਬਾਹਰ ਨਿਕਲੋ, ਘਰਾਂ ਚੋਂ ਬਾਹਰ ਨਿਕਲੋ। ਉਹ ਜਿਹੜੀ ਤੁਸੀਂ ਇੱਕ ਬੈਰੀਅਰ ਲਗਾਇਆ ਹੋਇਆ ਹੈ ਕਿ ਦੈਟ ਅਸੀਂ ਨਿਕਲ ਨਹੀਂ ਸਕਦੇ, ਲੋਕੀ ਇੱਦਾਂ ਕਹਿਣਗੇ, ਕਮੈਂਟ ਕਰਨਗੇ, ਕਿਤੇ ਵੀ ਚਲ ਜਾਓ, ਚਾਹੇ ਤੁਸੀਂ ਅਬਰੋਡ ਜਾ ਰਹੇ ਹੋ, ਲੋਕੀ ਉੱਥੇ ਵੀ ਇੱਦਾਂ ਦੇ ਹੀ ਆ, ਇੱਥੇ ਵੀ ਇੱਦਾਂ ਦੇ ਹੀ ਆ। It depends upon your mindset. ਤੁਹਾਡਾ ਮਾਈਂਡਸੈਟ ਸਹੀ ਹੋਣਾ ਚਾਹੀਦਾ। ਤੁਸੀਂ ਆਪਣੇ ਲਈ ਕਰਨਾ, ਤੁਸੀਂ ਕਿਸੇ ਲਈ ਨਹੀਂ ਕਰਨਾ। ਯੈਸ।
ਬਹੁਤ ਅੱਛਾ ਮੈਸੇਜ ਦਿੱਤਾ ਜੀ ਇਹਨਾਂ ਨੇ। ਕਿਹਾ ਕਿ ਜਿਹੜੇ ਲੇਡੀਜ਼ ਨੇ ਅੱਜ ਕੱਲ੍ਹ ਦੇ, ਉਹਨਾਂ ਨੂੰ ਆਪਣੀ ਹੈਲਥ ਦਾ ਦੇਖ ਕੇ ਇਦਾਂ ਹੀ ਆਪਣੀ ਹੈਲਥ ਨੂੰ ਮੇਨਟੇਨ ਕਰਨਾ ਚਾਹੀਦਾ ਔਰ ਫਿਟਨੈਸ ਨੂੰ ਆਪਣੀ ਨੂੰ ਗੁੱਡ ਬਣਾਉਣਾ ਚਾਹੀਦਾ। ਗੋਰਿਲਾ ਗੇਨ ਜਿਹੜਾ ਫਿਟਨੈਸ ਅੱਜ ਕਰਾ ਰਿਹਾ, ਚੈਂਪੀਅਨਸ਼ਿਪ ਕਰਾ ਰਿਹਾ, ਇੱਥੇ ਬਹੁਤ ਸਾਰੇ ਲਾਗੇ ਲਾਗੇ ਦੇ ਦੂਰੋਂ ਦੂਰੋਂ ਇੱਥੇ ਨੌਜਵਾਨ ਆਏ ਨੇ, ਗਰਲ ਆਏ ਨੇ, ਜਿਹੜੇ ਕਿ ਇਸ ਫਿਟਨੈਸ ਚੈਂਪੀਅਨਸ਼ਿਪ ਦੇ ਵਿੱਚ ਹਿੱਸਾ ਲੈ ਰਹੇ ਨੇ। ਤੋ ਤਸਵੀਰਾਂ ਤੁਹਾਨੂੰ Ekta Lehar ਤੇ ਦਿਖਾ ਰਹੇ ਸੀ ਔਰ ਮੈਸੇਜ ਵੀ ਭਾਈ ਨੇ ਵੀ ਬਹੁਤ ਵਧੀਆ ਮੈਸੇਜ ਦਿੱਤਾ ਆ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।